ਲਓ ਜੀ ਸੰਗਤ ਜੀ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਬਲੌਗ 'ਚ। ਬਈ ਅੱਜ ਆਪਾਂ ਪਹੁੰਚ ਰਹੇ ਸੀ ਸੁਲਤਾਨਪੁਰ ਲੋਧੀ ਵਿਖੇ ਹੜ੍ਹ ਪੀੜਤਾਂ ਲਈ ਰਾਸ਼ਨ ਲੈ ਕੇ, ਤੇ ਹੁਣ ਬਈ ਆਪਾਂ ਗੁਰਦੁਆਰਾ ਸਾਹਿਬ ਵਿਖੇ ਮੱਥਾ ਟੇਕ ਕੇ ਅੱਗੇ ਚਾਲੇ ਪਾਵਾਂਗੇ। ਉਹ ਖੜੇ ਨੇ ਬਈ ਆਪਣੇ ਸਾਧਨ ਜਿਨ੍ਹਾਂ 'ਚ ਆਪਾਂ ਰਾਸ਼ਨ ਲੈ ਕੇ ਆਏ ਸੀਗੇ, ਤੇ ਇਹ ਗੁਰਦੁਆਰਾ ਬੇਰ ਸਾਹਿਬ ਹੈਗਾ। ਸਾਰੀ ਸੰਗਤ ਆਪਣੀ ਤਿਆਰ ਹੋ ਰਹੀ ਹੈ, ਇਸ਼ਨਾਨ ਪਾਣੀ ਕਰ ਲਿਆ, ਹੁਣ ਮੱਥਾ ਟੇਕ ਕੇ ਅੰਦਰੋਂ ਗੁਰੂ ਦਾ ਹੁਕਮ ਲੈ ਕੇ ਅੱਗੇ ਚਾਲੇ ਪਾਵਾਂਗੇ ਜਿੱਥੇ ਆਪਾਂ ਨੇ ਰਾਸ਼ਨ ਵੰਡਣ ਜਾਣਾ ਹੈ। ਬਣੇ ਰਹੋ ਬਲੌਗ ਦੇ ਨਾਲ ਮਿੱਤਰੋ। ਸੇਵਾਦਾਰ ਆਪਣੇ ਪੂਰੇ ਤਿਆਰ ਬਰ ਤਿਆਰ ਨੇਗੇ। ਲਓ ਜੀ ਸੰਗਤ ਜੀ, ਹੁਣ ਆਪਾਂ ਗੁਰਦੁਆਰਾ ਬੇਰ ਸਾਹਿਬ ਵਿਖੇ ਸੁਲਤਾਨਪੁਰ ਵਿਖੇ ਆਪਣੀ ਸੰਗਤ ਬਈ ਆ ਖੜੀ ਹੈਗੀ, ਇੱਥੇ ਮੱਥਾ ਟੇਕਣ ਦੀ ਤਿਆਰੀ ਹੈਗੀ ਹੁਣ। ਤੇ ਇਧਰੋਂ ਬਈ ਕੜਾਹ ਪ੍ਰਸ਼ਾਦ ਲਾਇਆ ਜਾਂਦਾ ਹੈਗਾ ਤੇ ਗੁਰਦੁਆਰਾ ਸਾਹਿਬ ਦੇਖ ਸਕਦੇ ਹੋ ਤੁਸੀਂ। ਲਓ ਜੀ ਸੰਗਤ ਜੀ, ਇੱਧਰ ਆਪਾਂ ਚੱਲੇ ਹਾਂ ਜਿੱਧਰ ਸੁਲਤਾਨਪੁਰ ਵੇਈ ਨਦੀ ਸੀ, ਜਿੱਥੇ ਗੁਰੂ ਨਾਨਕ ਦੇਵ ਜੀ ਸਾਹਿਬ ਜੀ ਤਿੰਨ ਦਿਨ ਅਲੋਪ ਰਹੇ ਸੀਗੇ। ਲਓ ਜੀ ਬਾਈ ਜੀ, ਹੁਣ ਤੁਹਾਨੂੰ ਇੱਥੋਂ ਦਾ ਇਤਿਹਾਸ ਦਿਖਾ ਇਤਿਹਾਸ ਤੋਂ ਜਾਣੂ ਕਰਵਾਉਣੇ ਆਗੇ। ਵੀਡੀਓ ਨੂੰ ਬਾਈ ਪੌਜ਼ ਕਰਕੇ ਨਾ ਇਤਿਹਾਸ ਪੜ੍ਹ ਲਿਓ। ਤੇ ਬਾਈ ਸਾਰਾ ਇਤਿਹਾਸ ਦਿੱਤਾ ਹੋਇਆ ਇੱਥੇ ਵੀ ਇੱਥੇ ਗੁਰੂ ਨਾਨਕ ਦੇਵ ਜੀ ਕਿੰਨਾ ਟਾਈਮ ਰਹੇ ਸੀਗੇ ਤੇ ਕੀ ਕੀਤਾ ਸੀਗਾ। ਲਓ ਜੀ ਸੰਗਤ ਜੀ, ਇੱਥੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਸਾਹਿਬ ਜੀ ਆਏ ਸੀ, ਜਿਹੜੇ ਚੌਦਾਂ ਸਾਲ ਨੌ ਮਹੀਨੇ ਤੇਰਾਂ ਦਿਨ ਸੁਲਤਾਨਪੁਰ ਲੋਧੀ ਵਿਖੇ ਰਹੇ ਸੀ। ਇੱਥੇ ਹੀ ਬਈ ਸੰਗਤ ਜੀ ਇਸੇ ਬੇਈ ਨਦੀ ਦੇ ਉੱਤੇ ਗੁਰੂ ਨਾਨਕ ਦੇਵ ਜੀ ਸਾਹਿਬ ਨੂੰ ਇਲਾਹੀ ਬਾਣੀ ਦੇ ਜਿਹੜਾ ਮੂਲ ਮੰਤਰ ਹੈ ਉਹਦਾ ਪਹਿਲੀ ਵਾਰ ਉਚਾਰਨ ਇੱਥੇ ਹੀ ਕੀਤਾ ਸੀਗਾ। ਬਾਕੀ ਬਈ ਤੁਹਾਨੂੰ ਦਿਖਾਉਣੇ ਆਗੇ ਬੇਈ ਨਦੀ। ਸੰਗਤ ਜੀ ਦਰਸ਼ਨ ਕਰੋ ਤੁਸੀਂ ਬੇਈ ਨਦੀ ਦੇ। ਇੱਥੇ ਬਈ ਗੁਰਦੁਆਰਾ ਸਾਹਿਬ ਵੀ ਬਹੁਤ ਸੋਹਣਾ ਹੈਗਾ ਬੇਰ ਸਾਹਿਬ। ਇਹ ਦੇਖੋ ਸੰਗਤ ਜੀ, ਸਾਫ ਸੁਥਰੀ ਬੇਈ ਨਦੀ ਕਿੰਨੀ ਸੰਗਤਾਂ ਦੇ ਸਹਿਯੋਗ ਸਦਕਾ ਬਿਲਕੁਲ ਸਾਫ ਸੁਥਰੀ ਹੈਗੀ। ਇਸ ਸਾਈਡ ਤੇ ਗੁਰਦੁਆਰਾ ਸਾਹਿਬ ਹੈਗਾ। ਬਣੇ ਰਹੋ ਬਲੌਗ ਦੇ ਨਾਲ ਸੱਜਣੋ। ਲਓ ਜੀ ਸੰਗਤ ਜੀ, ਹੁਣ ਤੁਹਾਨੂੰ ਦਰਸ਼ਨ ਕਰਾਉਣੇ ਆ ਭੋਰਾ ਸਾਹਿਬ ਦੇ।
ਲੋ ਜੀ ਸੰਗਤ ਜੀ, ਆਲੀਸ਼ਾਨ ਇਮਾਰਤ। ਲੋ ਜੀ ਸੰਗਤ ਜੀ, ਇੱਧਰ ਮਾਤਾ ਸੁਲੱਖਣੀ ਜੀ ਲੰਗਰ ਹਾਲ ਹੈਗਾ। ਇੱਥੇ ਸੰਗਤਾਂ ਪ੍ਰਸ਼ਾਦਾ ਛਕਦੀਆਂ ਨੇਗੀਆਂ। ਜਿਹੜੀ ਪ੍ਰਸ਼ਾਦੇ ਪਕਾਉਣ ਦੀ ਸੇਵਾ ਬਈ ਉਹ ਸਾਈਡ ਕੀਤੀ ਜਾਂਦੀ ਹੈਗੀ, ਉੱਥੇ ਤੁਸੀਂ ਦੇਖ ਸਕਦੇ ਹੋਗੇ। ਇੱਥੋਂ ਸੰਗਤ ਜੀ ਬਰਤਨ ਲੈ ਕੇ ਜਾਣੇ ਨੇਗੇ। ਇਹ ਲੰਗਰ ਹਾਲ ਹੈ ਸੰਗਤ ਜੀ, ਇੱਥੇ ਆਪਣੀ ਸਾਰੀ ਸੰਗਤ ਹੁਣ ਲੰਗਰ ਛਕੂਗੀ। ਸੰਗਤਾਂ ਬੜੇ ਪਿਆਰ ਨਾਲ ਲੰਗਰ ਛਕਦੀਆਂ ਨੇਗੀਆਂ ਪੰਗਤ 'ਚ ਬੈਠ ਕੇ। ਲਓ ਜੀ ਬਾਈ ਜੀ, ਇਹ ਬਾਬਾ ਜੀ ਗਏ ਸੀਗੇ ਨਾਲ ਏਰੀਆ ਦੇਖਣ, ਇਹ ਹੁਣ ਮੁੜ ਕੇ ਆ ਗਏ। ਹੁਣ ਸੰਗਤ ਸਲਾਹ ਮਸ਼ਵਰਾ ਕਰ ਰਹੀ ਹੈਗੀ, ਫਿਰ ਹੁਣ ਚੱਲਾਂਗੇ ਆਪਾਂ ਇੱਥੋਂ, ਪਾਵਾਂਗੇ ਚਾਲੇ ਜਿੱਥੇ ਚਾਰ ਤੇ ਕਣਕ ਦੀ ਸੇਵਾ ਕਰਕੇ ਆਣੀ ਹੈਗੀ, ਫਿਰ ਉੱਥੇ ਚੱਲਾਂਗੇ। ਹੁਣ ਆਪਣੀ ਸੰਗਤ ਇੱਥੇ ਬੈਠੀ ਹੈਗੀ ਹਲੇ। ਇਧਰ ਖੜੇ ਨੇ ਬਈ ਆਪਣੇ ਘੋੜੇ ਭਰੇ ਹੋਏ ਨੇ ਤਿੰਨੇ। ਇਹ ਗੁਰਦੁਆਰਾ ਬੇਰ ਸਾਹਿਬ ਸੁਲਤਾਨਪੁਰ ਲੋਧੀ। ਬਣੇ ਰਹੋ ਆਪਣੇ ਬਲੌਗ ਦੇ ਨਾਲ। ਲਓ ਜੀ ਸੰਗਤ ਜੀ, ਆਪਾਂ ਹੁਣ ਚਾਲੇ ਪਾ ਦਿੱਤੇ ਬਈ ਗੁਰਦੁਆਰਾ ਬੇਰ ਸਾਹਿਬ ਤੋਂ। ਹੁਣ ਆਪਾਂ ਚੱਲ ਰਹੇ ਹਾਂ ਬਈ ਬਾਬਾ ਜੀ ਨਾਲ, ਇਹ ਆਪਾਂ ਦੱਸਣਗੇ ਵੀ ਕਿੱਥੇ ਕਿੱਥੇ ਜਾਣਾ ਹੈਗਾ। ਤੇ ਆਹ ਚੱਕੋ ਬਾਈ, ਹੂਟਰ ਲਾਤਾ ਬਾਬਾ ਜੀ ਨੇ ਯਾਰ। ਆਪਣਾ ਇੱਕ ਟਰੈਕਟਰ, ਇੱਕ ਆ ਖੜਾ ਹੈਗਾ ਆਪਣਾ। ਲਓ ਜੀ ਸੰਗਤ ਜੀ, ਸੰਗਤਾਂ ਆਪਣੀਆਂ ਟਰੈਕਟਰ ਲੈ ਕੇ ਆਉਂਦੀਆਂ ਨੇ ਮਗਰ ਮਗਰ।
ਲਓ ਜੀ ਬਾਈ ਜੀ, ਇਹ ਹੈ ਬੇਈ ਨਦੀ, ਦੇਖ ਸਕਦੇ ਹੋ ਤੁਸੀਂ। ਇਧਰੋਂ ਬਾਈ ਸਾਫ ਪੂਰੀ ਹੈਗੀ, ਪੂਰੀ ਸਾਫ ਸਫਾਈ ਹੈਗੀ। ਇੱਥੋਂ ਅੱਗੇ ਬਾਈ ਆਪਾਂ ਤੇਲ ਪਵਾਵਾਂਗੇ ਸਾਰੇ ਟਰੈਕਟਰਾਂ 'ਚ ਆਪਣੇ 'ਚ। ਬਰਾਲੀ ਸੋਨੂੰ ਹੋਰ ਨਾ ਟੈਂਕੀ ਹੈ, ਸਾਨੂੰ ਟੈਂਕੀ ਭਰਾ ਲਈ। ਲੈ ਬਾਈ, ਇਹਨਾਂ ਦਾ ਟੈਂਕੀ ਕਰਾ ਲਈ ਫੁੱਲ। ਆਉਂਦਾ ਆ ਰਹਿ ਗਿਆ ਇੱਕ ਇੱਕ ਹਲੇ ਬਾਈ ਪਿੱਛੇ ਆਉਂਦਾ ਆਪਣਾ ਟਰੈਕਟਰ। ਲਓ ਜੀ ਬਾਈ ਜੀ, ਬਾਬੇ ਦੀ ਗੱਡੀ ਸਟਾਰਟ ਕਰਦੇ ਹੋਏ ਧੱਕਾ ਲਾ ਕੇ ਨੌਜਵਾਨ ਚੁਬਰਾ ਆ। ਬਾਬਾ ਹੈ ਬਾਈ ਸਤਨਾਮ ਸਿੰਘ ਜੀ, ਆ ਲੈ ਕੇ ਜਾਊਗਾ ਆਪਾਂ ਨੂੰ ਹੁਣ ਜਿੱਥੇ ਆਪਾਂ ਸਾਰਾ ਰਾਸ਼ਨ ਪਾਣੀ ਵੰਡ ਕੇ ਆਵਾਂਗੇ। ਆ ਸੋਨੂੰ ਫਿਰਦਾ ਬਾਈ ਸੇਵਾਦਾਰ ਬਹੁਤ ਤਕੜਾ ਆਪਣਾ। ਕਿਆ ਸੋਨੂੰ? ਲਓ ਜੀ ਬਾਈ ਜੀ, ਹੁਣ ਹੋਏ ਆਪਾਂ ਰਵਾਨਾ, ਜਿੱਧਰ ਆਪਾਂ ਨੇ ਸੇਵਾ ਕਰਨ ਜਾਣਾ ਹੈਗਾ। ਬਾਬਾ ਜੀ ਨਾਲ ਚੱਲਿਆਂਗੇ, ਤੁਹਾਨੂੰ ਦਿਖਾਉਣੇ ਆਗੇ। ਇਹ ਬਾਬਾ ਜੀ ਬਾਈ ਗੱਡੀ ਹੈਗੀ ਬਾਬਾ ਜੀ ਦੀ। ਆਪਾਂ ਹੁਣ ਹੈਗੇ ਆ ਇਸ ਵੇਲੇ ਫੱਤੂ ਢਿੰਗਾ ਪਿੰਡ ਹੈਗਾ, ਇੱਧਰ ਚੱਲੇ ਆਂਗੇ ਹੁਣ ਆਪਾਂ। ਹੁਣ ਆਪਾਂ ਚੱਲੇ ਆਂਗੇ ਇੱਧਰ ਸਿੱਧਾ। ਚੋਬਰ ਬਾਈ ਨਾਲ ਨਾਲ ਆ ਰਹੇ ਹੈਗੇ, ਪੂਰਾ ਐਨ ਚੋਬਰ ਜਮਾ ਦਾਣੇ ਦੇ ਨੇ ਬਾਈ ਹੁਣ ਪੂਰੇ। ਲਓ ਜੀ ਸੰਗਤ ਜੀ, ਆਪਾਂ ਆਏ ਆ ਸੈਫਨਾਬਾਦ। ਇੱਥੇ ਬਾਈ ਜੀ ਛੇਵੇਂ ਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਆਏ ਸੀਗੇ, ਗੁਰਦੁਆਰਾ ਛੇਵੇਂ ਪਾਤਸ਼ਾਹੀ। ਦਿਖਾਉਣੇ ਆ ਤੁਹਾਨੂੰ ਅੰਦਰ ਜਾ ਕੇ, ਆਉਣਾ ਦਰਸ਼ਨ ਕਰਾਉਣੇ ਆ। ਇੱਥੋਂ ਬਾਬਾ ਜੀ ਤੋਂ ਪਤਾ ਕਰਕੇ ਆਪਾਂ ਦੱਸਾਂਗੇ ਵੀ ਕਿਹੜੀ ਸਾਈਡ ਜਾਣਾ ਆਪਾਂ ਨੇ। ਇਹ ਦੇਖੋ ਜੀ ਗੁਰਦੁਆਰਾ ਸਾਹਿਬ। ਲਓ ਜੀ ਬਾਈ ਜੀ, ਕਰੋ ਦਰਸ਼ਨ। ਗੁਰਦੁਆਰਾ ਗੁਰੂ ਸਾਹਿਬ ਪਾਤਸ਼ਾਹੀ ਛੇਵੀਂ, ਸੈਫਲਾਬਾਦ, ਕਪੂਰਥਲਾ। ਕਾਰ ਸੇਵਾ ਸੱਚਖੰਡ ਬਾਬਾ ਸੱਚਖੰਡ ਵਾਸੀ ਬਾਬਾ ਤੇਜਾ ਸਿੰਘ ਜੀ ਤੇ ਬਾਬਾ ਮਿਲਖਾ ਸਿੰਘ ਜੀ। ਤੁਹਾਨੂੰ ਅੰਦਰੋਂ ਦਰਸ਼ਨ ਕਰਾਵਾਂਗੇ ਆਪਾਂ। ਇਹ ਬਾਬਾ ਜੀ ਨੇ ਆਪਣੇ ਨਾਲ ਗੱਡੀ ਲੈ ਕੇ ਆਏ ਨੇਗੇ, ਜਿਹੜੇ ਆਪਾਂ ਨੂੰ ਦੱਸ ਲੈ ਕੇ ਜਾਣਗੇ। ਬਾਕੀ ਬਈ ਉਹ ਆਪਣੇ ਟਰੈਕਟਰ ਨੇਗੇ, ਘੋੜੇ ਆਪਣੇ, ਇੱਕ ਘੋੜਾ ਆਪਣਾ ਪਿੱਛੇ ਆਉਂਦਾ ਹੈਗਾ। ਇੱਧਰ ਹੈ ਜੀ ਗੁਰਦੁਆਰਾ ਸਾਹਿਬ ਦੀ ਇਮਾਰਤ। ਸੰਗਤ ਜੀ ਦੇਖੋ ਤੁਸੀਂ।
ਬਈ ਸਾਰੀ ਸੰਗਤ ਆਪਣੀ ਨਾ ਪਹਿਲਾਂ ਮੱਥਾ ਟੇਕ ਕੇ ਆਊਗੀ ਅੰਦਰ, ਫਿਰ ਹੋਰ ਕੰਮ ਕਰਾਂਗੇ। ਸੰਗਤ ਚੱਲੀ ਹੁਣ ਆਪਣੀ ਮੱਥਾ ਟੇਕਣ ਵਾਸਤੇ। ਬਾਕੀ ਤੁਹਾਨੂੰ ਇੱਥੋਂ ਦਾ ਇਤਿਹਾਸ ਦਿਖਾਉਂਦੇ ਆਗੇ ਬਈ। ਇਹ ਇਤਿਹਾਸ ਹੈ ਸੰਗਤ ਜੀ, ਇਹਨਾਂ ਨੂੰ ਤੁਸੀਂ ਪੌਜ਼ ਕਰਕੇ ਪੜ੍ਹ ਲਿਓ। ਲਓ ਜੀ ਸੰਗਤ ਜੀ, ਦਰਸ਼ਨ ਕਰੋ ਤੁਸੀਂ ਗੁਰਦੁਆਰਾ ਸਾਹਿਬ ਦੇ। ਵਾਹਿਗੁਰੂ ਵਾਹਿਗੁਰੂ।
ਹੁਣ ਜਲ ਪਾਣੀ ਜੀ।
ਲਓ ਜੀ ਬਾਈ ਜੀ, ਇਹ ਬਾਬਾ ਜੀ ਸੇਵਾਦਾਰ ਨੇ ਇੱਥੋਂ ਦੇ ਮੁੱਖ।
ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਹੋਰ ਪਰਿਵਾਰ ਕਿੱਦਾਂ, ਠੀਕ ਆ ਸਾਰੇ ਜੀ? ਠੀਕ ਹੈ ਜੀ। ਅੱਛਾ ਜੀ, ਛਕਣਾ ਕੀ ਹੁਣ? ਪ੍ਰਸ਼ਾਦਾ ਛਕੋਗੇ ਜੀ?
ਲਓ ਜੀ,
ਠੀਕ ਹੈ।
ਲਓ ਜੀ ਬਾਈ ਜੀ, ਸੰਗਤ ਹੁਣ ਲੰਗਰ ਛਕਣ ਆਈ ਹੈ। ਸਵੇਰ ਦੇ ਹੁਣ ਛਕਦੇ ਨੇ ਲੰਗਰ, ਤਿੰਨ ਵੱਜ ਚੁੱਕੇ ਨੇਗੇ। ਗੁਰਦੁਆਰਾ ਸਾਹਿਬ ਆਏ ਸੀ ਇੱਥੇ ਸੈਫਲਾਬਾਦ, ਇੱਥੇ ਲੰਗਰ ਛਕੂਗੀ ਆਪਣੀ ਸੰਗਤ। ਬਣੇ ਰਹੋ ਆਪਣੇ ਵਲੌਗ ਦੇ ਨਾਲ ਮਿੱਤਰੋ। ਜੀ ਆਪਣੇ ਪਿੰਡ ਧਨਪੁਰਾ ਦੀ ਸੰਗਤ ਆਈ ਸੀਗੀ ਇੱਥੇ ਸੇਵਾ ਲੈ ਕੇ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ, ਤੇ ਬਾਬਾ ਲੀਡਰ ਸਿੰਘ ਜੀ ਵੱਲੋਂ ਸਰੋਪੇ ਭੇਟ ਕੀਤੇ ਜਾਂਦੇ ਨੇ ਆਪਣੀ ਸੰਗਤ ਨੂੰ ਸਾਰੀ ਨੂੰ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਲਓ ਜੀ, ਸਾਰੀ ਸੰਗਤ ਆਪਣੀ ਬਾਬਾ ਜੀ ਵੱਲੋਂ ਸਰੋਪੇ ਭੇਂਟ ਲੈ ਰਹੀ ਹੈਗੀ।
ਸੰਗਤ ਨੂੰ ਆ ਕੇ ਜ਼ਿਆਦਾ
ਸਤਿ ਸ੍ਰੀ ਅਕਾਲ।
ਨਿੱਕਾ ਹੁੰਦਾ।
ਸਤਿ ਸ੍ਰੀ ਅਕਾਲ।
ਲਓ ਜੀ, ਬਾਬਾ ਸਤਨਾਮ ਸਿੰਘ ਜੀ ਨੂੰ ਸਰੋਪਾ ਭੇਟ ਕਰਦੇ ਹੋਏ ਬਾਬਾ ਜੀ। ਲਓ ਜੀ ਸੰਗਤ ਜੀ, ਬਾਬਾ ਜੀ ਵੱਲੋਂ ਹੁਣ ਪ੍ਰਸ਼ਾਦ ਭੇਟ ਕੀਤਾ ਜਾ ਰਿਹਾ। ਪਹਿਲਾਂ ਸਰੋਪੇ ਭੇਟ ਕੀਤੇ ਸੀਗੇ, ਹੁਣ ਪ੍ਰਸ਼ਾਦ। ਇਸ ਦੇ ਨਾਲ ਹੀ ਬਈ ਆਪਣੇ ਬਲੌਗ ਦੇ ਨਾਲ ਬਣੇ ਰਹੋ। ਅੱਗੇ ਮਿਲਦੇ ਹਾਂ ਤੁਹਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਹੁਣ ਆਪਾਂ ਇੱਥੋਂ ਚੱਲੇ, ਹੁਣ ਚੱਲਾਂਗੇ ਆਪਾਂ ਪਿੰਡ ਵਿੱਚ।
ਫਤਿਹ।
ਆਹੋ, ਨਹੀਂ ਆਪਾਂ ਉਹੀ ਨਿਕਲ ਜਾਣਾ ਜਿੱਦਾਂ
ਫਤਿਹ।
ਆਹੋ, ਠੀਕ ਆ ਪਾਤਸ਼ਾਹ।
ਚੰਗਾ ਜੀ, ਵਾਹਿਗੁਰੂ ਜੀ ਕੀ ਫਤਿਹ। ਚੰਗਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਆਇਆਂ ਨੂੰ।
ਸਰੋਪੇ ਲੈ ਕੇ ਸਾਡੀ ਸੰਗਤ ਹੁਣ ਸੇਵਾ ਕਰਨ ਤੇ ਚੱਲੀ ਹੋਈ ਹੈ। ਸੋਨੂੰ ਸੇਵਾਦਾਰ ਵੀਰ ਬਹੁਤ ਤਕੜਾ ਹੈ। ਲਓ ਜੀ ਸੰਗਤ ਜੀ, ਚਾਰ ਵੱਜ ਗਏ, ਪ੍ਰਸ਼ਾਦਾ ਪਾਣੀ ਛਕ ਕੇ ਆਪਾਂ ਹੁਣ ਚੱਲੇ ਆ ਬਈ ਜਿੱਧਰ ਆਪਾਂ ਨੇ ਰਾਸ਼ਨ ਪਾਣੀ ਵਰਤਾਣਾ ਹੈਗਾ। ਇੱਥੇ ਨੇੜੇ ਹੀ ਬਾਗੂ ਘੱਟਾ ਪਿੰਡ ਹੈਗਾ, ਉੱਥੇ ਚੱਲਦੇ ਆਪਾਂ। ਤੇ ਨਾਲ ਬਈ ਆਪਣੇ ਬਾਬਾ ਜੀ ਨੇਗੇ, ਇਹ ਬਾਬਾ ਜੀ ਜਾਣਗੇ ਆਪਣੇ ਨਾਲ, ਦੋ ਬਾਬਾ ਜੀ ਹੋਰ ਆ ਰਹੇ ਨੇਗੇ। ਹੁਣ ਇਸ ਟਾਈਮ ਆਪਾਂ ਖੜੇ ਆ ਬਈ ਸੈਫਲਾਬਾਦ ਗੁਰਦੁਆਰਾ ਗੁਰੂਸਰ ਸਾਹਿਬ ਪਾਤਸ਼ਾਹੀ ਛੇਵੀਂ, ਤੇ ਇਹ ਆਪਣੀ ਸੰਗਤ ਹੈ ਜੀ। ਲੰਗਰ ਪਾਣੀ ਛਕ ਕੇ, ਚਾਹ ਪਾਣੀ ਪੀ ਕੇ ਹੁਣ ਰਵਾਨਾ ਹੁੰਦੇ ਨੇ ਬਾਈ। ਤੁਹਾਨੂੰ ਦਿਖਾਉਂਦੇ ਆ ਫਿਰ ਅੱਗੇ ਜਾ ਕੇ ਜਿੱਥੇ ਆਪਾਂ ਵੰਡ ਕੇ ਆਵਾਂਗੇ ਰਾਸ਼ਨ ਪਾਣੀ। ਇਹ ਸੋਨੂੰ ਵੀਰ ਦਾ ਸਾਰਿਆਂ ਤੋਂ ਵੱਡਾ ਯੋਗਦਾਨ ਹੈ ਬਾਈ ਸੇਵਾ 'ਚ। ਬਾਕੀ ਉਹ ਸੰਗਤ ਆਪਣੀ ਸਾਰੀ, ਬਣੇ ਰਹੋ ਬਲੌਗ ਨਾਲ, ਮਿਲਦੇ ਆ ਅੱਗੇ। ਲਓ ਜੀ ਬਾਈ ਜੀ, ਆਪਾਂ ਜਿਹੜੇ ਪਿੰਡ ਜਾਂਦੇ ਸੀ ਨਾ ਸੇਵਾ ਕਰਨ, ਉੱਥੇ ਰਸਤੇ 'ਚ ਬੰਨ ਆਉਂਦਾ ਹੈ। ਇੱਕ ਬੰਨ ਉਧਰ ਪਿੱਛੇ ਸੀਗਾ, ਇੱਕ ਇਹ ਬੰਨ ਹੈ ਬਾਈ। ਚੜ੍ਹਾਈ ਬਹੁਤ ਹੈਗੀ। ਇੱਧਰ ਆਇਆ ਸੀਗਾ ਪਾਣੀ, ਉਹ ਵੀ ਦਿਖਾਵਾਂਗੇ ਤੁਹਾਨੂੰ। ਇੱਧਰ ਆਉਂਦੇ ਨੇ ਬਾਈ ਆਪਣੇ ਝੋਟੇ ਬੁੱਕਦੇ। ਇਹ ਆਪਣਾ ਸੇਵਾਦਾਰ ਸੰਦੀਪ ਹੈਗਾ, ਇੱਕ ਨੁੱਕਰਾ ਉਹ ਆ ਗਿਆ ਬਾਈ ਆਪਣਾ। ਇਹਦੇ ਵਿੱਚ ਹੈਗੀ ਸੰਗਤ ਜੀ ਕਣਕ। ਇੱਕ ਉਹ ਪਿੱਛੇ ਆਉਂਦਾ ਹੈਗਾ। ਲਓ ਜੀ ਬਾਈ ਜੀ, ਇਹ ਏਰੀਆ ਹੈਗਾ ਜਿੱਥੇ ਮਾਰ ਕਰਿਆ ਪਾਣੀ ਨੇ।
ਸਾਹਮਣੇ ਦਰਿਆ ਨਹੀਂ, ਉਹ ਚਮਕਣ ਲੱਗ ਰਿਹਾ ਉਧਰ।
ਇਹ ਇੱਕ ਬਾਈ ਇੱਥੇ ਨਾ ਫਸਲਾਂ ਜਮੀ ਖਰਾਬ ਕਰਤੀਆਂ ਯਾਰ। ਆਹ ਦੇਖੋ ਬਾਈ, ਹੁਣ ਇਹ ਚੋਂ ਕੀ ਹੋਊਗਾ? ਕੁਝ ਵੀ ਨਹੀਂ ਹੁੰਦਾ ਹੈਗਾ। ਉਹ ਸਾਹਮਣੇ ਤੁਸੀਂ ਦੂਰ ਤੱਕ ਦੇਖ ਸਕਦੇ ਹੋ, ਪਾਣੀ ਹੀ ਪਾਣੀ ਚਮਕ ਰਿਹਾ ਹੈਗਾ।
ਬਾਕੀ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆ, ਬਣੇ ਰਹੋ ਬਲੌਗ ਦੇ ਨਾਲ। ਲਓ ਜੀ ਬਾਈ ਜੀ, ਗੁਰਪਿਆਰ ਆ ਗਿਆ ਹੁਣ। ਇਹ ਟਰੈਕਟਰ ਆਪਣਾ ਪਿੱਛੇ ਰਹਿ ਗਿਆ ਸੀਗਾ, ਹੁਣ ਇਹ ਵੀ ਆਉਂਦਾ ਹੈਗਾ ਲੈ ਕੇ।
ਚੱਲ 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 ਚੱਲ।
ਲਓ ਬਾਈ ਲਓ, ਲੈ ਗਿਆ ਬਾਈ ਨੰਬਰ। ਲਓ ਬਾਈ ਜੀ, ਤਿੰਨੇ ਟਰੈਕਟਰ ਹੁਣ ਆਪਣੇ ਲਾਗੇ ਲਾਈਨ 'ਚ। ਹੁਣ ਆਪਾਂ ਚੱਲਾਂਗੇ ਅੱਗੇ ਪਿੰਡਾਂ 'ਚ, ਜਿਹੜੇ ਜਿਹੜੇ ਪਿੰਡਾਂ 'ਚ ਆਪਾਂ ਨੇ ਰਾਸ਼ਨ ਦੀ ਸੇਵਾ ਵੰਡਣੀ ਹੈਗੀ, ਨਾਲ ਆਪਣੇ ਇਹ ਸਾਰੀ ਸੰਗਤ ਹੈਗੀ। ਲਓ ਜੀ ਬਾਈ ਜੀ, ਇਹ ਕੰਮੇ ਵਾਲਾ ਪਿੰਡ ਹੈਗਾ। ਇੱਥੇ ਆਪਾਂ ਨਾ ਹੁਣ ਅਚਾਰ ਦੀ ਸੇਵਾ ਉਤਾਰਨ ਲੱਗੇ ਹੈਗੇ। ਇਹ ਬਾਈ ਲੱਗ ਰਹੇ ਨੇਗੇ ਤੇ ਬਾਬਾ ਜੀ ਨੇ ਆਪਣੇ ਨਾਲ। ਤੇ ਇਹ ਸਾਈਡ ਹੈ ਬਾਈ ਜਿੱਧਰ ਪਾਣੀ ਆਇਆ ਸੀਗਾ ਜ਼ਿਆਦਾ, ਮਤਲਬ ਕਿ ਜਿਹੜੇ ਇਹ ਘਰ ਨੇ ਬਾਈ, ਇਹਨਾਂ ਦੀ ਜ਼ਮੀਨ ਨਾ ਇਸ ਸਾਈਡ ਹੈਗੀ, ਇੱਧਰ ਆਇਆ ਸੀਗਾ ਪਾਣੀ। ਇੱਥੇ ਸਾਰੀਆਂ ਫਸਲਾਂ ਜਿੰਨੀਆਂ ਵੀ ਹੈਗੀਆਂ ਸੀਗੀਆਂ ਬਾਈ, ਝੋਨਾ ਸੀਗਾ, ਕਿਸੇ ਦੇ ਆਲੂ ਬੀਜੇ ਹੋਏ ਸੀ, ਕਿਸੇ ਦਾ ਕੁਛ ਸੀਗਾ, ਸਾਰੀਆਂ ਫਸਲਾਂ ਤਬਾਹ ਹੋ ਗਈਆਂ। ਤੁਸੀਂ ਦੇਖ ਸਕਦੇ ਹੋ ਬਈ, ਆਹ ਝੋਨਾ ਦੇਖੋ, ਆਹ ਝੋਨਾ ਹੋਈ ਨਹੀਂ ਬਈ, ਆਹ ਵੀ ਝੋਨਾ ਸਾਰਾ ਖਰਾਬ ਹੋ ਗਿਆ। ਜਿੱਥੋਂ ਤੱਕ ਬਈ ਯਾਰ ਤੁਸੀਂ ਨਿਗਾਹ ਮਾਰੋਗੇ ਨਾ, ਉੱਥੋਂ ਤੱਕ ਸਾਰੀਆਂ ਫਸਲਾਂ ਖਰਾਬ ਨੇਗੀਆਂ, ਕੱਲਾ ਇਹ ਕਮਾਦ ਕਮਾਦ ਬਚਿਆ ਹੋਇਆ ਹੈਗਾ। ਇੱਧਰ ਤੋਂ ਤੁਸੀਂ ਜਿੰਨੀ ਦੂਰ ਤੱਕ ਨਿਗਾਹ ਮਾਰੋਗੇ ਕੋਈ ਫਸਲ ਨਹੀਂ ਬਚੀ ਹੈਗੀ। ਆ ਦੇਖੋ, ਇੱਥੇ ਕਹਿੰਦੇ ਵੀ ਪਾਣੀ ਇੰਨਾ ਜ਼ਿਆਦਾ ਸੀਗਾ, ਜਿਹੜਾ ਆਹ ਇੰਜਣ ਹੈਗਾ ਆਹ ਚਮਕਦਾ ਨਹੀਂ ਸੀਗਾ, ਇੰਜਣ ਇੰਜਣ ਡੁੱਬ ਗਿਆ ਸੀਗਾ ਵਿੱਚ ਉਹਦੇ। ਤੇ ਆਹ ਹਲੇ ਵੀ ਪਾਣੀ ਖੜਿਆ ਬਾਈ, ਦੇਖੋ ਉਹ ਜਿੱਥੋਂ ਤੱਕ ਤੁਸੀਂ ਨਿਗਾਹ ਮਾਰੋਗੇ ਸਾਰੇ ਪਾਸੇ ਨੁਕਸਾਨ ਬਹੁਤ ਹੋਇਆ ਹੈਗਾ। ਲਓ ਜੀ ਸੰਗਤ ਜੀ, ਆਪਣੀਆਂ ਇਹ ਦੋ ਟਰਾਲੀਆਂ ਖੜੀਆਂ ਨੇ ਬਾਈ, ਹੁਣ ਚੱਲਾਂਗੇ ਆਪਾਂ ਇਸ ਸਾਈਡ। ਆ ਤੁਸੀਂ ਬਾਈ ਦੇਖ ਸਕਦੇ ਹੋਗੇ ਇਸ ਸਾਈਡ ਤੇ ਦੇਖੋ ਬਾਈ ਬਰੇਤੀ ਕਿੰਨੀ ਕਿੰਨੀ ਚੜੀ ਹੋਈ ਹੈ ਨਾ।
ਅੱਗੇ ਕਰੀ ਬਾਬਾ ਜੀ, ਬਾਬਾ ਅੱਗੇ ਕਰੀ ਗੱਡੀ।
ਆਹ ਦੇਖੋ,
ਲੈ ਲੈ ਜਾ ਆ ਚਲਾਣੀ ਚਲਾ ਲੇਗਾ।
ਬਣੇ ਰਹੋ ਬਲੌਗ ਦੇ ਨਾਲ।
ਇੱਕ ਮਿੰਟ ਥੋੜਾ।
ਲਓ ਜੀ ਬਾਈ ਜੀ, ਹੁਣ ਦਿਖਾਉਂਦੇ ਆਪਾਂ ਤੁਹਾਨੂੰ ਇਹ ਏਰੀਆ। ਇਹ ਦੇਖੋ, ਇਹ ਦੇਖੋ ਬਾਈ, ਬਰੇਤੀ ਬਰੇਤੀ ਹੋ ਰਹੀ ਹੈ ਯਾਰ ਬੰਨਾਂ ਜਾਣਾ, ਕਿੰਨਾ ਨੁਕਸਾਨ ਸੀਗਾ। ਆ ਇੱਥੇ ਵੀ ਬਾਈ ਜੀ ਪਾਣੀ ਨੇ ਪਾੜ ਪਾਇਆ ਸੀ ਸੜਕ 'ਚ, ਉਹ ਵੀ ਤੁਹਾਨੂੰ ਦਿਖਾਵਾਂਗੇ। ਆਹ ਦੇਖੋ ਤੁਸੀਂ, ਬਰੇਤੀ ਬਰੇਤੀ ਆ ਬੰਨਾਂ 'ਚ।
ਇੱਥੇ ਆ ਬੰਨ ਤਾਂ ਬਿਲਕੁਲ ਹੀ ਸਾਫ਼ ਹੋ ਗਏ ਬਈ ਯਾਰ, ਉਹ ਨੁਕਸਾਨ ਬਹੁਤ ਜ਼ਿਆਦਾ ਹੋਇਆ ਹੈਗਾ। ਧੰਨ ਜਿਗਰ ਹੈ ਬਾਈ ਸਾਰੇ ਪੰਜਾਬ ਦਾ, ਸਾਰੇ ਸਾਰੇ ਦੇਸ਼ ਵਾਸੀਆਂ ਦਾ ਜਿਹੜੇ ਜਿਹੜੇ ਇੱਥੇ ਸੇਵਾ ਕਰਨ ਆਏ ਸੀਗੇ। ਆ ਦੇਖੋ ਬਈ, ਇੱਥੋਂ ਨਾ ਇਹ ਸੜਕ ਨੂੰ ਬੰਨ ਲੱਗਿਆ ਹੋਇਆ ਸੀਗਾ ਜਿਹੜਾ, ਇਹ ਪਾੜ ਕੇ ਨਾ ਇੱਧਰ ਪਾਣੀ ਆਇਆ ਸੀ ਬਈ। ਇਹ ਦੇਖੋ ਇੱਥੋਂ ਨਾ ਟੋਆ ਬਹੁਤ ਡੂੰਘਾ ਹੈਗਾ। ਲਓ ਜੀ ਬਾਈ ਜੀ, ਇਹ ਆਪਾਂ ਹੁਣ ਨਾ ਜਮਾਂ ਐਨ ਕੰਢੇ ਤੇ ਆ ਗਏ ਦਰਿਆ ਦੇ ਤੇ। ਸਿੱਧਾ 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 ਆ ਬਾਈ, ਇੱਥੇ ਸੇਵਾ ਦਾ ਲੱਗ ਰਹੀ ਹੈਗੀ, ਟਰੈਕਟਰਾਂ ਨਾਲ ਲੱਗ ਰਹੇ ਨੇ ਕੱਢਣ।
ਬੰਨ ਦੀ ਕੱਢ ਲੈ।
ਆਹ ਦੇਖ ਲਓ ਬਾਈ, ਜਮੀ ਰੋਈ ਵੀ ਆ ਬਾਂਹ ਚ ਆ ਕੇ। ਇੱਧਰ ਦੇਖ ਲਓ ਬਾਈ, ਕੁਛ ਨਹੀਂ ਚਮਕਦਾ ਹੈਗਾ, ਇੰਨਾ ਨੁਕਸਾਨ ਹੋਇਆ ਯਾਰ ਇੱਧਰ ਹਨਾ। ਆਪਣੇ ਏਰੀਏ 'ਚ ਤਾਂ ਫਿਰ ਵੀ ਬਾਈ ਬਹੁਤ ਖੈਰ ਸੁੱਖ ਰੱਖੀ ਹੋਈ ਹੈਗੀ। ਉਧਰ ਦੇਖ ਲਓ ਬਾਈ, ਇੱਥੋਂ ਪਾਣੀ ਬਾਹਰ ਨਿਕਲਦਾ ਸੀਗਾ ਦਰਿਆ ਚੋਂ। ਇਹ ਦੇਖੋ ਇੱਥੇ ਯਾਰ ਵਾਹਿਗੁਰੂ ਨੇ ਕੁਛ ਵੀ ਨਹੀਂ ਛੱਡਿਆ ਹੈਗਾ ਵੀ ਬੰਦੇ ਦੀ ਖੇਤੀ ਹੋ ਜੇ। ਇਹ ਆ ਫਸ ਰਹੀ ਹੈ ਬਾਈ ਇਹਨਾਂ ਨੂੰ, ਦੇਖ ਲੈ ਇੱਕ ਬਾਬੇ ਵਾਲੇ ਗੁੰਡੇ ਵਾਲੀ ਜੀਪ ਆ, ਇਹਨੂੰ ਲੈ ਕੇ ਸਾਰੇ ਬਿਆਸ ਰਾਵੀ ਦਰਿਆ ਕੇ ਆਲੇ ਦੁਆਲੇ ਹੋ ਗਏ। ਜਦ ਨਾ ਦੇਖ ਲਓ ਬਾਈ, ਗੇੜੇ ਦੇਈ ਜਾਂਦੇ ਨੇ, ਕੋਈ ਚੱਕਰ ਨਹੀਂ ਹੈਗਾ ਇਹਨਾਂ ਨੂੰ। ਤੇਲ ਫੁਕਦਾ ਬਾਬਿਆਂ ਦਾ ਫੁਕਦਾ। ਲਓ ਜੀ ਬਾਈ ਜੀ, ਸੇਵਾ ਸਟਾਰਟ ਹੈਗੀ। ਇਹ ਡੇਰੇ ਨੇ ਬਾਈ ਖੇਤਾਂ ਦੇ ਵਿੱਚ, ਇਸ ਸਾਈਡ ਤੇ ਦਰਿਆ ਰਹਿ ਗਿਆ, ਪਾਣੀ ਬਹੁਤ ਆ ਗਿਆ ਸੀਗਾ। ਇੱਥੋਂ ਸੇਵਾ ਸਟਾਰਟ ਕੀਤੀ ਹੈ। ਕੰਮੇ ਵਾਲਾ ਪਿੰਡ, ਕੁਲਦੀਪ ਹੋਰੀ ਲੱਗ ਰਿਹਾ ਬਾਈ ਸੇਵਾ ਕਰਨਾ। ਤੇ ਜੀ ਆਪਣੇ ਹਰਪਾਲ ਸਾਥੀ ਨੇ ਕਰਤੀ ਸੀ ਬੰਦ ਹੋਣਾ, ਧੱਕਾ ਲਵਾਉਣ ਲੱਗ ਰਹੇ ਸਾਰਿਆਂ ਤੋਂ। ਦੇਖ ਲਓ ਆ ਹਰਪਾਲ ਦੇ ਕੰਮ ਨੇ ਬਾਈ ਸਾਰੇ। ਚਲੋ ਚਲੋ ਚਲੋ। ਲਓ ਜੀ ਬਾਈ ਜੀ, ਸੰਗਤਾਂ ਦਾ ਪਿਆਰ ਦੇਖੋ ਬਾਈ, ਚਾਹ ਲੈ ਕੇ ਆਏਗਾ ਹੁਣ, ਕਹਿੰਦਾ ਚਾਹ ਪੀ ਕੇ ਜਾਇਓ, ਅੱਗੇ ਜਾ ਕੇ ਆਪਾਂ ਚਾਹ ਪੀਨੇ ਆ ਬਾਈ ਰੁੱਕ ਕੇ। ਲਓ ਜੀ ਬਾਈ ਜੀ, ਆਪਣੀ ਸੰਗਤ ਆ ਰਹੀ ਹੈਗੀ। ਇੱਧਰ ਲੱਗੇ ਸੀ ਆਪਾਂ ਸੇਵਾ ਕਰਨਾ, ਉਹ ਬਾਬਾ ਜੀ ਬੈਠੇ ਨੇਗੇ ਟਰੈਕਟਰ ਦੇ ਮੂਹਰੇ। ਤੇ ਬਾਈ ਇੱਥੇ ਨਾ ਇਹ ਡੇਰੇ ਨੇਗੇ ਦੋ ਦੋ ਚਾਰ ਚਾਰ ਘਰਾਂ ਦੇ, ਜਿਨ੍ਹਾਂ ਦੀਆਂ ਵਿਚਾਰਿਆਂ ਦੀਆਂ ਬਈ ਸਾਰੀਆਂ ਫਸਲਾਂ ਮਰ ਗਈਆਂ ਸੀਗੀਆਂ। ਦੇਖ ਲਓ ਇੱਥੇ ਕੁਝ ਨਹੀਂ ਹੈਗਾ, ਬਹੁਤ ਘੱਟ ਆਏ ਸੀਗੇ ਇੱਥੇ ਸੇਵਾ ਕਰਨ ਵਾਲੇ ਵੀਰ। ਆਪਾਂ ਇੱਥੇ ਆਏ ਆਂਗੇ, ਕੰਮੇ ਵਾਲਾ ਪਿੰਡ ਹੈ, ਜ਼ਿਲ੍ਹਾ ਕਪੂਰਥਲਾ ਜੀ। ਬਣੇ ਰਹੋ ਆਪਣੇ ਬਲੌਗ ਦੇ ਨਾਲ। ਬਾਈ ਕੇਰ ਕੇਰ ਕੇ ਠੰਡੇ ਪੈਣ ਆ ਰਿਹਾ ਹਰਪਾਲ ਹੋਰ ਨੂੰ ਹੈ, ਹਰਪਾਲ ਹੋਰ ਪੀਂਦੇ ਰਹੇ ਯਾਰ, ਕਮਾਲ ਦੀ ਗੱਲ ਹੈ। ਬਾਈ ਦਾ ਬਹੁਤ ਬਹੁਤ ਧੰਨਵਾਦ ਬਾਈ, ਨਾਲੇ ਚਾਹ ਲੈ ਕੇ ਆਉਂਦੇ ਨੇ, ਨਾਲੇ ਠੰਡੇ ਲੈ ਕੇ ਆਉਂਦੇ ਨੇ ਕਿ ਦੇਖ ਲਓ।
ਲਓ ਜੀ ਬਾਈ ਜੀ, ਲੱਗ ਰਹੇ ਨੇ ਆਪਣੇ ਸੇਵਾਦਾਰ ਵੀਰ। ਜਿੰਨਾ ਚਿਰ ਆਪਾਂ ਨਾਲੇ ਨਾਲ ਨਾਲ ਅੱਗੇ ਜਾਈ ਜਾਂਦੇ ਆਂਗੇ, ਨਾਲੇ ਨਾਲੇ ਆਪਣੀ ਅਚਾਰ ਦੀ ਵੰਡ ਹੋਈ ਜਾਂਦੀ ਹੈ ਤੇ ਕਣਕ ਦੀ ਵੰਡ ਹੋਈ ਜਾਂਦੀ ਹੈ, ਤੁਸੀਂ ਦੇਖ ਸਕਦੇ ਹੋ। ਲਓ ਜੀ ਬਾਈ ਜੀ, ਬਾਬਾ ਜੀ ਅਚਾਰ ਦੀ ਸੇਵਾ ਨਾਲ ਲਾ ਕੇ ਕਰਵਾ ਰਹੇ ਹੈਗੇ ਤੇ ਲੋਕ ਫਿਰ ਵੀ ਹੱਥੋਂ ਪਾਈ ਬਹੁਤ ਕਰੀ ਜਾਂਦੇ ਨੇਗੇ। ਲਓ ਜੀ ਬਾਈ ਜੀ, ਆਪਾਂ ਜਾ ਰਹੇ ਹਾਂ ਹੁਣ ਅੱਗੇ ਕਣਕ ਵੰਡਣਾ ਤੇ ਨਾਲ ਆਪਣੇ ਬਾਈ ਨੇਗੇ। ਸੋ ਦੇਖੋ ਫਿਰ, ਇਹ ਦੇਖੋ ਬਾਈ, ਇੱਧਰ ਪਾਣੀ ਹੀ ਪਾਣੀ ਸੀਗਾ, ਹੁਣ ਤਾਂ ਘਟ ਗਿਆ ਬਈ, ਮਤਲਬ ਕਿ ਬਾਨ ਹੁਣ ਸਾਫ਼ ਹੋਣ ਲੱਗ ਗਏ, ਪਰ ਫਿਲਹਾਲ ਪਾਣੀ ਬਹੁਤ ਜ਼ਿਆਦਾ ਸੀਗਾ ਜਦੋਂ ਆਇਆ ਸੀਗਾ ਇੱਧਰ। ਆਹ ਦੇਖ ਲਓ ਸੰਗਤ ਜੀ, ਹਲੇ ਵੀ ਪਾਣੀ ਖੜਿਆ ਹੈਗਾ ਉਰੇ। ਅੱਗੇ ਅੱਗੇ ਜਾਵਾਂਗੇ, ਤੁਹਾਨੂੰ ਅੱਗੇ ਅੱਗੇ ਦਿਖਾਵਾਂਗੇ ਮਾਹੌਲ ਇੱਥੋਂ ਦਾ। ਤਰੀਕ ਅੱਜ ਹੈਗੀ ਹੈ ਚੌਦਾਂ ਚੌਦਾਂ ਅਕਤੂਬਰ ਜੀ। ਦੇਖੋ ਬਾਈ, ਹਲੇ ਵੀ ਪਾਣੀ ਬਹੁਤ ਖੜਿਆ ਹੈਗਾ, ਨਾਲੇ ਪਾਣੀ ਮੁੜ ਗਿਆ ਪਿੱਛੇ, ਪਰ ਫਿਰ ਵੀ ਖੜਿਆ ਹੈਗਾ। ਬਾਈ ਇੱਧਰ ਇੱਕ ਗੱਲ ਨਾ ਬਹੁਤ ਦੇਖਣ ਨੂੰ ਮਿਲਦੀ ਆ, ਦੇਖੋ ਜਿਵੇਂ ਇਹਨਾਂ ਦੇ ਬਾਈ ਗੇਟ ਨਹੀਂ ਹੈਗਾ, ਇਹਨਾਂ ਨੂੰ ਕੋਈ ਡਰ ਨਹੀਂ। ਆਪਣੇ ਮਾਲਵੇ 'ਚ ਖਾਸ ਕਰ ਆਪਣੇ ਪਿੰਡਾਂ 'ਚ ਨਾ ਗੇਟ ਲੱਗੇ ਹੁੰਦੇ ਨੇ ਬਾਈ, ਦੋ ਦੋ ਤਿੰਨ ਤਿੰਨ ਜਿੰਦੇ ਲਾਏ ਹੁੰਦੇ ਨੇ ਰਾਤਾਂ ਨੂੰ ਵੀ। ਇੱਥੇ ਦੇਖ ਲਓ, ਅਸੀਂ ਖੁੱਲ੍ਹਵਾਰਾ ਸਿਸਟਮ ਹੈ, ਕੋਈ ਉਹ ਨਹੀਂ। ਇਹ ਇਹਨਾਂ ਦਾ ਸਿਸਟਮ ਵਧੀਆ ਬਾਈ, ਇੱਥੇ ਚੋਰੀ ਡਾਕੇ ਵਾਲਾ ਕੋਈ ਸਿਸਟਮ ਨਹੀਂ ਹੈਗਾ। ਬਾਗੂਵਾਲ ਪਿੰਡ ਜਾਂਗੇ ਆਪਾਂ, ਕਪੂਰਥਲਾ ਜ਼ਿਲ੍ਹਾ ਹੈਗਾ। ਤਰੀਕ ਅੱਜ ਚੌਦਾਂ ਅਕਤੂਬਰ ਹੈ। ਬਾਈ ਜੀ ਵੈਸੇ ਧੱਕਾ ਬਹੁਤ ਕਰਦੇ ਨੇ ਲੋਕ, ਇੱਕ ਤਾਂ ਨੁਕਸਾਨ ਹੋਇਆ ਹੈਗਾ, ਇੱਕ ਉੱਤੋਂ ਦੋ ਦੋ ਤਿੰਨ ਤਿੰਨ ਜਣੇ ਇੱਕੋ ਘਰ ਦੇ ਆਉਂਦੇ ਨੇਗੇ। ਇੱਥੇ ਆਪਾਂ ਆਏ ਸੀਗੇ ਇਹਨਾਂ ਕੋਲੇ, ਆਪਣੀ ਟਰਾਲੀ ਖਾਲੀ ਹੋ ਕੇ ਇੱਕ ਚਲੀ ਗਈ, ਇੱਕ ਚਾਰ ਵਾਲੀ ਰਹਿ ਗਈ ਤੇ ਇੱਕ ਕਣਕ ਵਾਲੀ ਰਹਿ ਗਈ। ਲਓ ਬਾਈ, ਲੇਖੇ ਲਾਣ ਲੱਗ ਰਹੇ ਨੇ ਕਿ ਸਾਰੀ ਸੇਵਾ ਜਿਹੜੀ ਪਿੰਡ ਚੋਂ ਇਕੱਠੀ ਹੋਈ ਸੀਗੀ। ਲਓ ਜੀ ਬਾਈ ਜੀ, ਸ਼ਾਮ ਹੋ ਰਹੀ ਹੈ ਬਿਲਕੁਲ, ਹਲੇ ਵੀ ਲੋਕ ਕਹਿ ਰਹੇ ਨੇ ਬਾਈ ਵੀ ਮੈਨੂੰ ਵੰਡ ਮੈਨੂੰ ਵੰਡ ਨਾ। ਚਲੋ ਲਓ ਜੀ ਬਾਈ ਜੀ, ਅੱਠ ਵੱਜ ਗਏ ਤੇ ਹੁਣ ਬਈ ਆਪਾਂ ਲੱਗ ਰਹੇ ਆ ਇੱਥੇ ਕਣਕ ਦੀਆਂ ਬੋਰੀਆਂ ਉਤਰਵਾਉਣ।
ਤੇ ਇੱਧਰ ਲੱਗ ਰਹੇ ਬਾਈ ਆਪਣੇ ਸੇਵਾਦਾਰ ਸਾਰੇ। ਲਓ ਜੀ ਬਾਈ ਜੀ, ਸਾਢੇ ਅੱਠ ਪੌਣੇ ਨੌ ਹੋ ਗਏ ਤੇ ਆਪਾਂ ਬਾਈ ਜਿਹੜਾ ਵੀ ਸਮਾਨ ਲੈ ਕੇ ਆਏ ਸੀ ਸਾਰਾ ਲੇਖੇ ਲਾਤਾ, ਸਾਰੀ ਸੇਵਾ ਆਪਣੀ ਹੋ ਗਈ ਮੁਕੰਮਲ। ਹੁਣ ਆਪਣੇ ਟਰੈਕਟਰ ਚੱਲੇ ਨੇ ਵਾਪਸੀ ਨੂੰ ਤੇ ਉਧਰ ਆਪਣੇ ਖਾਲਸਾ ਜੀ ਦੀ ਗੱਡੀ ਹੈ। ਇਸ ਦੇ ਨਾਲ ਹੀ ਬਾਈ ਆਪਣਾ ਬਲੌਗ ਸਮਾਪਤ ਹੁੰਦਾ ਹੈ। ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਮਿਲਦੇ ਆ ਨਵੇਂ ਬਲੌਗ ਦੇ ਨਾਲ। ਸਤਿ ਸ੍ਰੀ ਅਕਾਲ ਦੋਸਤੋ।